ਕਰ ਕਰਦੇ ਬੋਲ ਕਦੋੜਾ ਬੋਲਣਾ ਸਹੀ ਹੈ ਕਨਫਰਮ ਸਰ ਵੀਰਾ ਦਾ ਕੰਪਲੈਕਸ ਦੀ ਯਾਰੀ ਵਿੱਚ ਕੰਮ ਕਰਦੇ ਮਾਨਯੋਗ ਡੀਸੀਪੀ ਸਾਹਿਬ ਪੰਜਾਬ ਡੀਜੀਪੀ ਸਾਹਿਬ ਬਠਿੰਡਾ ਰੇਂਜ ਕ੍ਰੀਐਸਐਸਪੀ ਸਾਹਿਬ ਬਠਿੰਡਾ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਆ ਕੱਲ ਸੀਆਈਏ ਸਟਾਫ 2 ਬਠਿੰਡਾ ਦੀ ਟੀਮ ਨੂੰ ਇੱਕ ਕਾਮਯਾਬੀ ਹੱਥ ਲੱਗੀ ਹੈ ਜਿਹਦੇ ਵਿੱਚ ਸੀਕ੍ਰੀਟ ਇਨਫੋਰਮੇਸ਼ਨ ਦੇ ਬੇਸਿਸ ਤੇ ਇੱਕ ਦੋਸ਼ੀ ਅਮਰਿਤਪਾਲ ਸਿੰਘ ਉਰਫ ਆਕਾਸ਼ ਵਾਸੀ ਜਲਾਲਾਣਾ ਆਣਾਵੜਾ ਜ਼ਿਲ੍ਹਾ सिरसा ਨੂੰ 4 ਵੈਪਨਸ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਇਹਦੇ ਵਿੱਚ 3 ਵੈਪਨ 32 ਬੋਰ ਦੇ ਤੇ 1 12 ਬੋਰ ਦਾ ਘਟਾ ਇਹ ਤੋਂ ਬਰਾਮਦ ਕੀਤਾ ਗਿਆ ਹੈ। ਹਜੇ ਤੱਕ ਦੀ ਤਫਤੀਸ਼ ਦੇ ਵਿੱਚ ਆ ਗੱਲ ਸਾਹਮਣੇ ਆਈ ਹੈ ਕਿ ਇਹਨੂੰ ਕੋਈ ਬਾਹਰਲੇ ਨੰਬਰ ਤੋਂ ਫੋਨ ਆਇਆ ਸੀ ਕਿ ਇਹਨੂੰ ਕੋਈ ਅਣਪਛਾਤਾ ਬੰਦਾ ਡਿਲੀਵਰ ਕਰਕੇ ਗਿਆ ਸੀ ਇਹ ਵੈਪਨਸ ਤੇ ਇਹਨੇ ਬਠਿੰਡੇ ਦੇ ਵਿੱਚ ਇਹ ਵੈਪਨ ਸਪਲਾਈ ਕਰਨੀ ਸੀ ਕਿਸੇ ਬੰਦੇ ਨੂੰ ਤੇ ਇਹਨੂੰ ਡਾਇਰੈਕਸ਼ਨਸ ਮਿਲਣ ਲੱਗੀ ਸੀ ਤੇ ਉਦੋਂ ਸੀਆਈਏ ਸਟਾਫ ਨੂੰ ਸਿਕਰਟ ਇਨਫੋਰਮੇਸ਼ਨ ਮਿਲੀ ਮੁਕਬਰੀ ਹੋਈ ਤੇ ਇਹਨੂੰ ਸਮੇਤ ਵੈਪਨਸ ਗ੍ਰਫਤਾਰ ਕਰ ਲਿਆ ਗਿਆ ਸਰ ਬੈਕਗਰਾਉਂਡ ਕੀ ਰਿਸਰਚ ਬਦ ਦੇ ਹੋ ਰਕਤੇ ਇਹ ਤੇ ਪਹਿਲਾਂ ਕੋਈ ਐਫਆਈਆ ਰਿਸਟਰ ਹੈ ਨਹੀਂ ਲੈਬਰ ਦਾ ਕੰਮ ਹੀ ਕਰਦਾ ਹੈ ਤੇ ਹਜੇ ਸਾਡੀ ਤਫਤੀਸ਼ ਜਿਹੜੀ ਹੈ ਜਾਰੀ ਹੈ ਤੇ ਇਹਦੀ ਪੁੱਛਗਿੱਛ ਵੀ ਅਸੀਂ ਕੰਟੀਨਿਊਸ ਕਰ ਰਹੇ ਹਾਂ ਸਰ ਇਹ ਕੋਰੀਆ ਦਾ ਹੈ ਜਸਪਲਾਇਰ ਹੈ ਇਹਦੀ ਉਮਰ 25 ਸਾਲ ਦੀ ਹੈਗੀ ਹੈ 23 ਸਾਲ ਦੇ ਕਰੀਬ ਦੀ ਉਮਰ ਨੇ ਸਰ ਕੋਰੀਆ ਦਾ ਹੈ ਜਸਪਲਾਇਰ ਹੈ ਅਜੇ ਤੱਕ ਦੀ ਤਫ਼ਤੀਸ਼ ਮੁਤਾਬਿਕ ਇਹਨੂੰ ਕੋਈ ਵੈਪਨ ਦੇ ਸਪਲਾਈ ਕਰਕੇ ਗਿਆ ਸੀ ਆ ਕੋਰੀਅਰ ਹੈਗਾ ਤੇ ਇਹਨੇ ਇੱਥੇ ਬਠਿੰਡੇ ਦੇ ਵਿੱਚ ਡਿਲੀਵਰ ਕਰਨਾ ਸੀ ਸਰ ਜਿਸ ਤਰ੍ਹਾਂ ਸੀ ਹੋਇਆ ਦਾ ਵੀ ਇਸ ਤਰ੍ਹਾਂ ਸੰਬੰਧਤ ਕਹਿਣ ਦੇ ਕਾਚਾ ਜਿਹਾ ਇਸ ਤਰ੍ਹਾਂ ਇਹਨੂੰ ਬਾਹਰਲੇ ਵਰਚੁਅਲ ਨੰਬਰ ਤੋਂ ਕਿਸੇ ਤੋਂ ਕਾਲ ਆਇਆ ਸੀ ਆ ਫੇਸਬੁਕ ਰਾਹੀਂ ਬੰਦਿਆਂ ਦੇ ਨਾਲ ਚੁਪਿਆ ਸੀ ਜਿਹੜੇ ਮਾੜੇ ਬੰਦੇ ਹੈਗੇ ਤੇ ਉਹਨਾਂ ਦੇ ਥਰੂ ਇਹਨੂੰ ਫਿਰ ਬਾਹਰਲੇ ਇਹਨੇ ਆਪਣਾ ਨੰਬਰ ਸ਼ੇਅਰ ਕੀਤਾ ਇਹਨੂੰ ਬਾਹਰਲੇ ਨੰਬਰ ਤੋਂ ਫੋਨ ਆਇਆ ਫਿਰ ਇਹਨੇ ਉਹਨਾਂ ਦੇ ਕਹਿਣ ਦੇ ਆਪੇ ਇੱਥੇ ਡਿਲੀਵਰ ਕਰ ਲਿਆ ਸਰ ਇਹਨੂੰ ਲਾਲ ਸਿੰਘ ਬਸਤੀ ਮਤੀ ਦਾਸ ਨਗਰ ਜਿਹੜਾ ਏਰੀਆ ਹੈ ਉਥੋਂ ਅਸੀਂ ਅਰੈਸਟ ਕੀਤਾ ਸੀ ਹੋਰ ਸਾਡੇ ਨਾਲ ਬੰਦੇ ਹੋਰ ਤੱਕ ਆਏ ਆ ਆ ਕੱਲਾ ਹੀ ਆਇਆ ਸੀ ਆਪਣੇ ਪਿੰਡ ਤੋਂ ਇੱਥੇ ਤੇ ਅਸੀਂ ਹੁਣ ਪਛਾਣ ਕਰਨ ਦੀ ਕੋਸ਼ਿਸ਼ ਕਰਨ ਦੇ ਆ ਜਿਹੜੇ ਬੰਦੇ ਨੇ ਇਹਨੂੰ ਵੈਪਨ ਸਪਲਾਈ ਕੀਤੇ ਤੇ ਜਿਹੜੇ ਬੰਦੇ ਨੂੰ ਇਹਨੇ ਵੈਪਨ ਕਿੱਥੇ ਬਟਿੰਡੇ ਦੇ ਵਿੱਚ ਡਿਲੀਵਰ ਕਰਨੇ ਸੀ ਉਹ ਅਸੀਂ ਹੁਣ ਇਨਵੈਸਟੀਗੇਟ ਕਰਨ ਦੇ ਆ ਉਹ ਨੰਬਰ ਵੀ ਅਸੀਂ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰਨ ਦੇ ਆ ਤੇ ਮੈਨੂੰ ਪੂਰੀ ਉਮੀਦ ਹੈ ਆਉਣ ਵਾਲੇ ਦਿਨਾਂ ਚ ਅਸੀਂ ਹੋਰ ਵੀ ਇਹਦੇ ਵਿੱਚ ਅਰੈਸਟ ਕਰਾਂਗੇ ਵੈਪਨ ਕੰਟਰੀ ਮੇਡ ਹੀ ਨੇ ਲੋਕਲ ਤਿੰਨ ਬੱਤੀਬੋਰ ਤੇ ਇੱਕ ਦੇਸੀ ਕਟਾਏ 12 ਬੰਦਾ ਉਹ ਇਹਨੂੰ ਹੀ ਕੋਈ ਬੰਦਾ ਦੇ ਕੇ ਗਿਆ ਸੀ ਅਣ ਪਛਾਤਾ ਬੰਦਾ ਜਦ ਦੱਸਣ ਮੁਤਾਬਿਕ ਉਹਦੀ ਸ਼ਕਲ ਇਹਨੂੰ ਕਲੀਅਰ ਨਹੀਂ ਹੈ ਤੇ ਇਹਨੂੰ ਇੱਥੇ ਬਠਿੰਡੇ ਡਿਲੀਵਰ ਕਰਨ ਲਈ ਕਿਹਾ ਗਿਆ ਸੀ ਫੋਨ ਤੇ ਇਸ ਦਾ ਫਰਦਾਸ ਸ਼ੁਰੂ ਹੋ ਗਿਆ ਸੀ ਕਿ ਆ ਡਿਲੀਵਰ ਕਰਨਾ ਆ ਡਿਲੀਵਰ ਕਰਨ ਹੀ ਆਇਆ ਸੀ ਉਹ ਪੈਸੇ ਇਹਦੇ ਅਕਾਊਂਟ ਸੇ ਟ੍ਰਾਂਸਫਰ ਹੋਣੇ ਸੀ ਹਜੇ ਇਹਨੂੰ ਕੋਈ ਪੈਸੇ ਮਿਲੇ ਨਹੀਂ ਇਹਨੂੰ ਪੈਸਿਆਂ ਦੇ ਨਾਲ ਇਹਦੀ ਗੱਲ ਹੋਈ ਸੀ ਪਰ ਉਹ ਡਿਲੀਵਰੀ ਤੋਂ ਬਾਅਦ ਉਹ ਗਿਆ ਕਲਾਸ ਐਸੇ ਲਾਫਟਸ ਕੀ ਕਰ ਰਹਾ ਹਾਂਜੀ ਐਨੇ ਪੈਸਾਂ ਦਾ ਲਾਫਟ ਚਾਹਤਾ ਇਹ ਤੇਰੇ ਪਤਾ ਹੀ ਸਰ ਨਹੀਂ ਆ ਆਪਣੇ ਆਇਆ ਵੈਪਨ ਹੈਗੇ ਆਏ ਤਾਂ ਇਹਨੂੰ ਪਤਾ ਹੀ ਸੀ ਵੈਪਨ ਆਪਣੀ ਕਿਟ ਚ ਪਾ ਕੇ ਆ ਲੈ ਕੇ ਆਇਆ ਚੈੱਕ ਕਰਕੇ ਜਿਹੜੇ ਵੈਪਨ ਹੈਗੇ ਐਨੇ ਕਿਟ ਚ ਪਾਈ ਸੀ ਬੈਗ ਐਨੇ ਟੰਗਿਆ ਹੋਇਆ ਸੀ ਉਹਦੇ ਵਿੱਚ ਵੈਪਨ ਸੀਗੇ ਇਹਨੂੰ ਪਤਾ ਹੈ ਹਾਂਜੀ ਆ ਹਰਿਆਣਾ ਦਾ ਨਹੀਂ ਹੈ ਤਾਂ ਕੋਈ ਲਾਈਵ ਰਾਉਂਡ ਆ ਕਹਿੰਦਾ ਕੋਈ ਗੱਡੀ ਐਨੇ ਲਿਫਟ ਲੈ ਕੇ ਇੱਥੇ ਪਹੁੰਚਿਆ ਸੀ ਕਿਸੇ ਗੱਡੀ ਉਹ ਲਿਫਟ ਲੱਗਿਆ ਦੇਖਿਆ ਕਿਰਾਏ ਤੇ ਮਤਲਬ ਕਿਰਾਇਆ ਦੇ ਕੇ ਲਿਫਟ ਲੱਗਿਆ ਨਹੀਂ ਆ ਲੈਬਰ ਦਾ ਕੰਮ ਕਰਦਾ ਨਹੀਂ ਇਸ ਸਾਲ ਦੀ